ਆੜ੍ਹਤੀਆਂ ਦੀ ਹੜਤਾਲ ਕਰਕੇ ਕਿਸਾਨਾਂ ਅਤੇ ਪੁੱਤਾਂ ਵਾਂਗ ਪਾਲੀ ਫਸਲ ਮੰਡੀਆਂ ਵਿੱਚ ਰੁਲ ਰਹੀ ਹੈ। ਪਿਛਲੇ ਇੱਕ ਹਫ਼ਤੇ ਤੋਂ ਫਸਲ ਵਿਕਣ ਦੀ ਉਡੀਕ ਵਿੱਚ ਮੰਡੀਆਂ ਵਿੱਚ ਝੋਨੇ ਦੀ ਫਸਲ ਲੈ ਕੇ ਬੈਠੇ ਕਿਸਾਨਾਂ ਦੇ ਪੱਲੇ ਅੱਜ ਵੀ ਮਾਯੂਸੀ ਹੀ ਪਈ। ਆੜ੍ਹਤੀਆਂ ਦੀ ਹੜਤਾਲ ਦੇ ਚੱਲਦੇ ਅੱਜ ਵੀ ਮੰਡੀਆਂ ਵਿੱਚ ਫਸਲ ਦੀ ਖਰੀਦ ਸ਼ੁਰੂ ਨਾ ਹੋ ਸਕੀ। ਮੰਡੀਆਂ ਵਿੱਚ ਥਾਂ ਦੀ ਘਾਟ ਹੋਣ ਕਾਰਨ ਕਿਸਾਨਾਂ ਨੂੰ ਮੰਡੀ ਦੀ ਸੜਕ ਤੇ ਫਸਲ ਉਤਾਰਨੀ ਪਈ। ਅਜਿਹਾ ਹਾਲ ਮੰਡੀ ਵਿੱਚ ਵੇਖਣ ਨੂੰ ਮਿਲਿਆ। ਇਸ ਨੂੰ ਲੈ ਕੇ ਕਿਸਾਨਾਂ ਵੱਲੋਂ ਰੋਸ ਪਾਇਆ ਜਾ ਰਿਹਾ ਹੈ ਤੇ ਐਸਡੀਐਮ ਰਾਜਪੁਰਾ ਵਿਖੇ ਕਿਸਾਨਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਹੈ।
ਆਪ ਲੁਆਈਏ। ਹੁਣ ਇਹ ਚੱਕਣ ਨੂੰ ਤਿਆਰ ਨਹੀਂ ਹੈਗੀ ਸਰਕਾਰ। ਵੀ ਅਸੀਂ ਇਸ ਮਸਲੇ 'ਚ ਮਿਲਣ ਆਏ ਸੀ ਐਸ ਡੀ ਐਮ ਸਾਹਿਬ ਨੂੰ। ਇੱਥੇ ਆਏ, ਇਹ ਕਹਿੰਦੇ ਮੀਟਿੰਗ ਚੱਲ ਰਹੀ ਹੈ। ਇਹ ਮਿਲਣ ਨੂੰ ਵੀ ਤਿਆਰ ਨਹੀਂ, ਇਹ ਗੱਲ ਕਰਨ ਨੂੰ ਵੀ ਤਿਆਰ ਨਹੀਂ ਸਾਡੇ ਨਾਲ, ਜਾਂ ਨਾ ਇਹ ਮਿਲੇ ਸਾਨੂੰ। ਸਾਨੂੰ ਬਹਿਣਾ ਪਿਆ ਫਿਰ ਇੱਥੇ ਪੰਜ ਦਸ ਮਿੰਟ ਅਸੀਂ ਬਹਿ ਕੇ ਚਲੋ ਫਿਰ ਇਹਨਾਂ ਨੂੰ ਮਿਲੇ। ਇਹ ਕਹਿੰਦੇ ਵੀ ਸਾਨੂੰ ਟਾਈਮ ਦਿਓ ਥੋੜ੍ਹਾ ਬਹੁਤਾ। ਵੀ ਚਲੋ ਹੁਣ ਇਹਨਾਂ ਨੂੰ ਕਿਹਾ ਵੀ ਕੋਈ ਗੱਲ ਨਹੀਂ, ਤੁਹਾਨੂੰ ਦਿੰਦੇ ਅਸੀਂ ਟਾਈਮ ਸਵੇਰ ਦੇ ਛੇ ਵਜੇ ਤੱਕ, ਵੀ ਉਹ ਤੋਂ ਬਾਅਦ ਕੰਡੇ ਚਾਲੂ ਹੋਣੇ ਚਾਹੀਦੇ ਆ। ਵੀ ਜਿਹੜੀ ਜੀਰੀ ਸਰਕਾਰ ਦੇ ਉਹ 'ਚ ਆਉਂਦੀ ਹੈ ਰੇਂਜ 'ਚ, ਵੀ ਉਹ ਤਾਂ ਭਰਨੀ ਚਾਹੀਦੀ ਹੈ। ਇਹ ਕੰਡੇ ਕਿਉਂ ਬੰਦ ਕਰਦੇ ਆ? ਵੀ ਕੰਡੇ ਚਲਾਓ, ਜੇ ਨਹੀਂ ਕੰਡੇ ਚੱਲਦੇ ਫਿਰ ਅਸੀਂ ਅੱਗੇ ਹੋਰ ਕਾਰਵਾਈ ਕਰਾਂਗੇ।
ਜੇ ਤੁਹਾਡੀ ਸਮੱਸਿਆ ਪੂਰੀ ਨਹੀਂ ਹੁੰਦੀ, ਅੱਗੇ ਕੀ ਸੰਘਰਸ਼ ਹੋਵੇਗਾ?
ਸੰਘਰਸ਼ ਤਾਂ ਅਸੀਂ ਤਾਂ ਫਿਰ ਰੋਡਾਂ 'ਤੇ ਹੀ ਆਉਣਗੇ ਕਿਸਾਨ, ਹੋਰ ਅਸੀਂ ਕੀ ਸੰਘਰਸ਼ ਕਰਾਂਗੇ? ਅਸੀਂ ਰੋਡ ਜਾਮ ਕਰਾਂਗੇ ਇੱਥੇ। ਅਤੇ ਬਾਕੀ ਭਾਈ ਆੜ੍ਹਤੀਆਂ ਦੇ, ਵਪਾਰੀਆਂ ਦੇ, ਇਹਨਾਂ ਨੂੰ ਵੀ ਦੱਸੇ ਜਿਵੇਂ ਇਹ ਕਰਦੇ ਆ। ਮਜ਼ਦੂਰ ਆ ਜਿਹੜੇ, ਉਹ ਦਿਨ ਰਾਤ ਮਿਹਨਤ ਕਰ ਰਹੇ ਆ ਆਪਣੀ, ਉਹਨਾਂ ਦੀ ਸੁਣਨੀ ਚਾਹੀਦੀ ਹੈ ਇਹਨਾਂ ਨੂੰ। ਜਦ ਨਹੀਂ ਸੁਣਦੇ ਤਾਂ ਹੜਤਾਲ 'ਤੇ ਆਉਣਗੇ ਫਿਰ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਰੇਟ ਤਾਂ ਇਹ ਕਿਸੇ ਦਾ ਵੀ ਨਹੀਂ ਬਣਾ ਵਧਾਉਂਦੇ ਹੈਗੇ। ਹੁਣ ਦੇਖੋ, ਇਹ ਕਹਿੰਦੇ ਵੀ ਅਸੀਂ ਸਿੱਧੇ ਪੈਸੇ ਪਾਉਂਦੇ ਹਾਂ ਲੇਬਰ ਦੇ ਖਾਤੇ 'ਚ। ਇਹ ਲੇਬਰ ਵਾਲਿਆਂ ਨੂੰ ਕਿਹੜੀ ਪਤਾ ਵਿਚਾਰਿਆਂ ਨੂੰ ਵੀ ਕੀ ਇਹ ਪਾਉਂਦੇ ਆ, ਕੀ ਕਰਦੇ ਆ। ਠੀਕ ਹੈ, ਪਾਉਣ ਇਹ ਜਿਵੇਂ ਸਰਕਾਰ ਦਿੰਦੀ ਹੈ, ਪੂਰੇ ਪੈਸੇ ਪਾਉਣ ਮਜ਼ਦੂਰਾਂ ਦੇ ਖਾਤੇ 'ਚ। ਜੇ ਉਹ ਪੂਰੇ ਪੈਸੇ ਨਹੀਂ ਪਾਉਣਗੇ, ਉਹ ਕੰਮ ਕਿਉਂ ਕਰਨਗੇ ਫਿਰ? ਪਾਉਣੇ ਚਾਹੀਦੇ ਆ ਜਿੰਨਾ ਹੱਕ ਬਣਦਾ ਉਹਨਾਂ ਦਾ।
ਮਾੜੀ ਮੋਟੀਆਂ ਢੇਰੀਆਂ ਭਰੀਆਂ ਗਈਆਂ ਭਰੀਆਂ ਗਈਆਂ, ਉਹ ਤੋਂ ਬਾਅਦ ਕੱਲ੍ਹ ਕੁਛ ਨਹੀਂ ਹੋਇਆ ਅਤੇ ਅੱਜ ਉੱਥੇ ਤਿੰਨ ਤਰੀਕ ਹੋ ਗਈ, ਅੱਜ ਕੰਡੇ ਬੰਦ ਹੈ। ਕਿਸਾਨਾਂ ਦੀ ਫਸਲ ਹੈ ਜਿਹੜੀ ਸੁੱਕੀ ਆ, ਉਹ ਵੀ ਭਰਾਈ ਨਹੀਂ ਹੋ ਰਹੀ। ਇਸ ਸਮੱਸਿਆ ਨੂੰ ਲੈ ਕੇ ਅਸੀਂ ਐਸ ਡੀ ਐਮ ਸਾਹਿਬ ਨੂੰ ਮਿਲਣ ਆਏ ਸੀ ਕਿ ਸਮੱਸਿਆਵਾਂ ਸੈਲਰ ਵਾਲਿਆਂ ਦੀਆਂ, ਲੇਬਰ ਦੀਆਂ, ਉਹਨਾਂ ਸਰਕਾਰ ਨੂੰ ਉਹ ਸਮੱਸਿਆਵਾਂ ਉਹਨਾਂ ਦੀਆਂ ਹੱਲ ਕਰਕੇ ਵਿੱਚ ਪੀਸ ਰਿਹਾ ਕਿਸਾਨ, ਕਿਉਂਕਿ ਕਿਸਾਨ ਤਾਂ ਹੁਣ ਫਸਲ ਪਹਿਲਾਂ ਛੇ ਮਹੀਨੇ ਖੇਤਾਂ 'ਚੋਂ ਪਾਲ ਕੇ ਲੈ ਕੇ ਆਇਆ, ਹੁਣ ਮੰਡੀ 'ਚ ਆ ਕੇ ਫੇਰ ਉਹਨੂੰ ਰੋਲਣਾ ਪੈ ਰਿਹਾ। ਇਹ ਸਮੱਸਿਆ ਨੂੰ ਲੈ ਕੇ ਅਸੀਂ ਇੱਥੇ ਆਏ ਸੀਗੇ, ਜਿਹੜੀ ਇਹ ਸਮੱਸਿਆ ਦਾ ਹੱਲ ਕੀਤਾ।
ਹੁਣ ਕੀ ਕਹਿੰਦੇ ਐਸਡੀਐਮ ਸਾਹਿਬ?
ਐਸ ਡੀ ਐਮ ਸਾਹਿਬ ਨੇ ਸਾਨੂੰ ਸ਼ਾਮ ਛੇ ਸੱਤ ਵਜੇ ਤੱਕ ਦਾ ਭਰੋਸਾ ਦਿੱਤਾ ਕਿ ਉਹ ਆਪਸ 'ਚ ਸੈਲਰ ਸੁਲਰ ਵਾਲੇ ਆੜ੍ਹਤੀ ਵੀਰ ਉਹ ਮੀਟਿੰਗ ਕਰ ਰਹੇ ਆ, ਉਹਨਾਂ ਦੀ ਮੀਟਿੰਗ 'ਚ ਕੋਈ ਨਾ ਕੋਈ ਸਿੱਟਾ ਨਿਕਲੇਗਾ। ਜਦੋਂ ਸਿੱਟਾ ਨਿਕਲਦਾ, ਨਾਲ ਦੀ ਨਾਲ ਜਿਹੜੀ ਕਿਸਾਨਾਂ ਦੀ ਫਸਲ।
ਉਹਨਾਂ ਦੀਆਂ ਗੱਲਾਂ ਸੁਣ ਕੇ ਸਾਨੂੰ ਇਹ ਦੇਖਿਆ ਕਿ ਉੱਥੇ ਤਾਂ ਇਹਨਾਂ ਨੇ ਕੰਡਾ ਹੀ ਬੰਦ ਕਰਤਾ, ਜੋ ਕਿ ਕੰਡਾ ਇੱਕ ਤਰੀਕ ਨੂੰ ਮੈਡਮ ਨੀਨਾ ਮਿੱਤਲ ਜਾ ਕੇ ਚਾਲੂ ਕਰਾਇਆ ਜੀ। ਦੋ ਚਾਰ ਮਿੰਟ, ਦੋ ਚਾਰ ਢੇਰੀਆਂ ਦਾ ਲਵਾ ਕੇ, ਇੱਕ ਜਾ ਕੇ ਦੋ ਚਾਰ ਢੇਰੀਆਂ ਉਹਨਾਂ ਨੇ ਲਵਾਤੀਆਂ ਵੀ ਹਾਂ, ਇਹ ਤਾਂ ਮੰਡੀ ਜਿਹੜੇ ਚਾਲੂ ਕੀਤੀ ਗਈ। ਪਰ ਜਦ ਅਸੀਂ ਸਪੈਸ਼ਲ ਤੌਰ 'ਤੇ ਜਾ ਕੇ ਦੇਖਿਆ, ਉੱਥੇ ਬੜਾ ਬੁਰਾ ਹਾਲ ਹੈ, ਕਿਸਾਨਾਂ ਦੀ ਜਿਹੜੀ ਫਸਲ ਆ ਉਹ ਮੰਡੀਆਂ 'ਚ ਰੁਲ ਰਹੀ ਹੈ। ਤਾਂ ਅਸੀਂ ਜਾ ਕੇ ਮਾਰਕੀਟ ਕਮੇਟੀ ਦਫ਼ਤਰ ਵੀ ਗਏ, ਉੱਥੇ ਸਾਨੂੰ ਕੋਈ ਵੀ ਬੰਦਾ ਮਾਰਕੀਟ ਕਮੇਟੀ ਦਫ਼ਤਰ ਨਹੀਂ ਮਿਲਿਆ। ਫਿਰ ਅਸੀਂ ਆ ਕੇ ਵੀ ਸੋਚਿਆ ਜਾਮ ਲਾਉਂਦੇ ਹਾਂ। ਜਾਮ ਲਾਉਣ ਤੋਂ ਪਹਿਲਾਂ ਹੀ ਸੋਚਿਆ ਆਪਾਂ ਜੇ ਜਾਮ ਲਾਵਾਂਗੇ ਤਾਂ ਹਰੇਕ ਬੰਦਾ ਸੋਚਦਾ ਕਿ ਕਿਸਾਨ ਤਾਂ ਪਹਿਲਾਂ ਹੀ ਜਾਮ ਲਾਉਣ ਲੱਗ ਜਾਂਦਾ, ਕੋਈ ਮਸਲੇ ਦਾ ਹੱਲ ਨਹੀਂ। ਅਸੀਂ ਲੋਕਾਂ ਨੂੰ ਨਾ ਹਰਾਸ ਕਰਦੇ ਹੋਏ ਐਸ ਡੀ ਐਮ ਸਾਹਿਬ ਕੋਲ ਆ ਕੇ ਮੀਟਿੰਗ ਕਰਨ ਲੱਗੇ, ਤਾਂ ਐਸ ਡੀ ਐਮ ਸਾਹਿਬ ਨੂੰ ਇਨਕਾਰ ਕਰ ਦਿੱਤਾ ਵੀ ਹਜੇ ਦਸ ਮਿੰਟ ਵੇਟ ਕਰੋ, ਸਾਡੀ ਮੀਟਿੰਗ ਚੱਲ ਰਹੀ ਹੈ। ਅਸੀਂ ਬਾਹਰ ਆਪਣਾ ਪ੍ਰਦਰਸ਼ਨ ਕੀਤਾ। ਪ੍ਰਦਰਸ਼ਨ ਕਰਨ ਤੋਂ ਬਾਅਦ ਸਾਨੂੰ ਐਸ ਡੀ ਐਮ ਸਾਹਿਬ ਨੇ ਅੰਦਰ ਬੁਲਾਇਆ ਗਿਆ। ਐਸ ਡੀ ਐਮ ਸਾਹਿਬ ਨੂੰ ਅਸੀਂ ਜਾ ਕੇ ਆਪਣੀ ਗੱਲਬਾਤ ਦੱਸੀ ਵੀ ਦੋ ਦਿਨ ਹੋ ਗਏ ਜਿਹੜੇ ਸਰਕਾਰ ਆਪਣਾ ਕਿਸਾਨ ਆ ਮੰਡੀਆਂ 'ਚ ਰੋਲ ਰਹੇ ਆ, ਉਹਨਾਂ ਦੀ ਨਹੀਂ ਫਸਲ ਚੱਕੀ ਜਾਂਦੀ। ਉਹ।
ਇਹ ਸੁਚਾਰੂ ਰੂਪ 'ਚ ਚੱਲਣ ਦੇ ਲਈ ਕੁਛ ਦਿੱਕਤਾਂ ਦਰਪੇਸ਼ ਆ ਰਹੀਆਂ ਸੀਗੀਆਂ। ਉਹਨਾਂ ਦੇ ਲਈ ਇਸ ਵਕਤ ਪ੍ਰਸ਼ਾਸਨ ਨੇ ਆੜ੍ਹਤੀ ਐਸੋਸੀਏਸ਼ਨ, ਕਿਸਾਨ ਯੂਨੀਅਨ ਅਤੇ ਕੰਸਰਨਡ ਗਵਰਨਮੈਂਟ ਆਫੀਸ਼ੀਅਲ ਸਾਰਿਆਂ ਨਾਲ ਮੀਟਿੰਗ ਕੀਤੀ ਹੈ ਅਤੇ ਇਹਦੇ ਜਿਹੜਾ ਹੈਗਾ ਮੰਡੀ ਦੇ ਲਈ ਸਾਰੇ ਉਪਰਾਲੇ ਕੀਤੇ ਜਾ ਰਹੇ ਨੇ ਤਾਂ ਕਿ ਮੰਡੀ ਸੁਚਾਰੂ ਰੂਪ ਨਾਲ ਚੱਲ ਸਕੇ ਅਤੇ ਵਧੀਆ ਤਰੀਕੇ ਦੇ ਨਾਲ ਜਿਹੜੀ ਹੈਗੀ ਹੈ ਸਾਰੀ ਖਰੀਦ ਅਤੇ ਸਾਰੀ ਲਿਫਟਿੰਗ ਵਗੈਰਾ ਹੋ ਸਕੇ।